Preview.
Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਮੁਖਦੇਵ ਸਿੰਘ ਆਲੋਵਾਲ ਨੂੰ ਕਿਸਾਨ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ, ਜਿਸ ਤੇ ਪਾਰਟੀ ਵਰਕਰਾਂ ਵੱਲੋਂ ਅੱਜ ਸ਼ਹਿਰ ਧਾਰੀਵਾਲ ਵਿੱਚ ਉਹਨਾਂ ਦੇ ਦਫ਼ਤਰ ਪਹੁੰਚ ਕੇ ਲੱਡੂ ਵੰਡ ਕੇ ਮੂੰਹ ਮਿੱਠਾ ਕਰਵਾਇਆ ਗਿਆ। ਆਪਣੀ ਇਸ ਨਿਯੁਕਤੀ ਤੇ ਮੁਖਦੇਵ ਸਿੰਘ ਆਲੋਵਾਲ ਨੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਉਹ ਕਿਸਾਨਾਂ ਦੀ ਜੋ ਸੂਬਾ ਪੱਧਰ ਦੇ ਮਸਲੇ ਹਨ, ਉਹਨਾਂ ਨੂੰ ਹੱਲ ਕਰਾਉਣ ਦੇ ਲਈ ਮੁੱਖ ਮੰਤਰੀ ਪੰਜਾਬ ਤੱਕ ਉਹਨਾਂ ਦੀ ਆਵਾਜ਼ ਬਣ ਕੇ ਜਾਣਗੇ ਔਰ ਜੋ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਮਸਲੇ ਹਨ, ਉਹਨਾਂ ਦਾ ਹੱਲ ਕਰਨ ਲਈ ਜਿੱਥੇ ਵੀ ਕਿਸਾਨ ਉਹਨਾਂ ਨੂੰ ਕਹਿਣਗੇ, ਉਹ ਉਹਨਾਂ ਦੇ ਨਾਲ ਧਰਨਿਆਂ ਤੇ ਵੀ ਬੈਠਣਗੇ ਔਰ ਦਿੱਲੀ ਜਾ ਕੇ ਉਹਨਾਂ ਦੀ ਆਵਾਜ਼ ਵੀ ਬੁਲੰਦ ਕਰਨਗੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੈਂ ਮੁਖਦੇਵ ਸਿੰਘ ਆਲੋਵਾਲ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ। ਮੈਂ ਪਾਰਟੀ ਹਾਈ ਕਮਾਂਡ ਦਾ, ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਤੇ ਸੰਦੀਪ ਪਾਠਕ ਜੀ ਤੇ ਪ੍ਰਿੰਸੀਪਲ ਬੁੱਧ ਰਾਮ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਬੰਦੇ ਨੂੰ ਸਾਡਾ ਕੰਮ ਦੇਖ ਕੇ ਇਹ ਪਾਰਟੀ ਦੇ ਵਿੱਚ ਇੱਕ ਵੱਡਾ ਜ਼ਿਲ੍ਹੇ ਲੈਵਲ ਦਾ ਅਹੁਦਾ ਦੇ ਕੇ ਮਾਣ ਬਖਸ਼ਿਆ ਆ ਤੇ ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦੀ ਹਾਂ। ਜ਼ਿਲ੍ਹੇ ਦਾ ਕਿਸਾਨ ਵਿੰਗ ਦਾ ਜਿਹੜਾ ਪ੍ਰਧਾਨ ਲਗਾਇਆ ਗਿਆ ਹੈ ਔਰ ਸਾਡੇ ਨਾਲ ਸਾਡੇ ਵਾਈਸ ਪ੍ਰਧਾਨ ਔਰ ਜਨਰਲ ਸੈਕਟਰੀ ਵੀ, ਜੋ ਸਾਡੇ ਸੰਗੀ ਸਾਥੀ ਸਤਨਾਮ ਸਿੰਘ ਹਰੂਵਾਲ ਜੀ, ਹੋਰ ਜੁਆਇੰਟ ਸੈਕਟਰੀ ਮੇਰੇ ਵੀਰ ਖਜ਼ਾਨਚੀ ਲੱਗੇ ਆਮ ਆਦਮੀ ਪਾਰਟੀ ਜ਼ਿਲ੍ਹੇ ਦੇ ਰਮਨਦੀਪ ਸਿੰਘ ਵਾਲਾ ਜੀ, ਔਰ ਉਹ ਬਲਾਕ ਪ੍ਰਧਾਨ ਵੀ ਨੇ ਧਾਰੀਵਾਲ ਦੇ, ਔਰ ਪੀਟਰ ਮੱਟੂ ਜੀ ਮਿਨੋਰਟੀ ਵਿੰਗ ਦੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਲੱਗੇ ਆ ਜੀ, ਔਰ ਸਰਪੰਚ ਸਾਹਿਬ ਐਸਸੀ ਵਿੰਗ ਦੇ ਜਨਰਲ ਸੈਕਟਰੀ ਗੁਰਦਾਸਪੁਰ ਜ਼ਿਲ੍ਹੇ ਦੇ ਲੱਗੇ ਆ ਜੀ। ਵੇਖੋ ਜੀ, ਕਿਸਾਨੀ ਪੰਜਾਬ ਦਾ ਮੁੱਖ ਕਿੱਤਾ ਆ, ਜਿਹਦੇ ਬਿਨਾਂ ਸਾਰਾ ਦੇਸ਼ ਜਿਹੜਾ ਉਹ ਨਹੀਂ ਚੱਲ ਸਕਦਾ। ਕਿਸਾਨ ਅੰਨ ਉਗਾਉਂਦਾ ਆ ਔਰ ਲੋਕਾਂ ਤੱਕ ਉਹ ਪਹੁੰਚਦਾ ਆ, ਭਾਵੇਂ ਹਰ ਕੋਈ ਮੁੱਲ ਹੀ ਲੈ ਕੇ ਖਾਂਦਾ, ਪਰ ਕਿਸਾਨਾਂ ਦਾ ਜਿਹੜਾ ਜੈ ਜਵਾਨ ਔਰ ਜੈ ਕਿਸਾਨ ਕਿਹਾ ਗਿਆ ਸੀ, ਉਹ ਐਵੇਂ ਨਹੀਂ ਸੀ ਕਿਹਾ ਗਿਆ। ਉਹ ਇਹਨਾਂ ਦੀ ਮਿਹਨਤ ਔਰ ਇਹਨਾਂ ਦੇ ਜਜ਼ਬੇ ਨੂੰ, ਜਦੋਂ ਦੇਸ਼ ਆਜ਼ਾਦ ਹੋਇਆ ਤੇ ਕਿਸਾਨਾਂ ਨੇ ਹੀ ਹੰਭਲਾ ਮਾਰ ਕੇ ਜਿਹੜਾ ਅਨਾਜ ਦੀ ਪੂਰਤੀ ਕੀਤੀ ਸੀ, ਭੁੱਖਮਰੀ ਪੈਦਾ ਹੋ ਗਈ ਸੀ। ਔਰ ਅੱਜ ਤੇ ਅਸੀਂ ਗੁਰਦੁਆਰਾ ਸਾਹਿਬ ਨਤਮਸਤਕ ਹੋਏ ਆ ਔਰ ਅਗਲੇ ਪ੍ਰੋਗਰਾਮ ਕਾਲਾਂ ਵੀ ਆ ਰਹੀਆਂ ਨੇ ਕਿਸਾਨ ਜਥੇਬੰਦੀ ਦੀਆਂ, ਕੋਈ ਵਧਾਈਆਂ ਦੇ ਰਿਹਾ, ਕੋਈ ਮਸਲੇ ਦੱਸ ਰਿਹਾ। ਆਪਾਂ ਹਾਈ ਕਮਾਂਡ ਤੋਂ ਦਿਸ਼ਾ ਨਿਰਦੇਸ਼ ਲੈ ਕੇ ਇਹ ਕਿਸਾਨ ਵੀਰਾਂ ਦੇ ਵੀ ਜਿਹੜੇ ਮਸਲੇ ਆ ਵੱਧ ਤੋਂ ਵੱਧ ਚੁੱਕਣੇ ਆ ਔਰ ਚੁੱਕਣੇ ਵੀ ਆ, ਇਹਨਾਂ ਨੂੰ ਹੱਲ ਵੀ ਕਰਾਉਣਾ। ਜਿਹੜੇ ਪੰਜਾਬ ਲੈਵਲ ਦੇ ਆ ਉਹਨਾਂ ਨੂੰ ਤੇ ਅਸੀਂ ਪੰਜਾਬ ਸਰਕਾਰ ਅੱਗੇ ਰੱਖਾਂਗੇ, ਬਾਕੀ ਜਿੱਥੇ ਵੀ ਸਾਨੂੰ ਪ੍ਰੋਟੈਸਟ ਪ੍ਰਦਰਸ਼ਨ ਕਰਨਾ ਪਿਆ, ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਵਾਂਗੇ।